ਤੁਸੀਂ ਉਹਨੂੰ ਸਮਝਾਣਾ ਸੀਗਾ ਕੰਪਲੇਨ ਕਰੋ ਕੰਮ ਸਾਰਿਆਂ ਦੇ ਤੁਸੀਂ ਚੰਗਾ ਕੰਮ ਕੀਤਾ ਵੀ ਸੁਣਦੇ ਆ ਕਿਸੇ ਮਜ਼ਲੂਮ ਨੂੰ ਸਾਡੀ ਜ਼ਰੂਰਤ ਹੋਵੇ ਅਸੀਂ ਹਮੇਸ਼ਾ ਖੜੇ ਹੁੰਦੇ ਇਹਦੇ ਬਹੁਤ ਹੀ ਵੱਡਾ ਕੰਮ ਹੋ ਗਿਆ ਜੀ ਚੱਕਦੇ ਕੋਈ ਬੰਦਾ ਮਰਿਤਪਾਲ ਸਿੰਘ ਨਾਮ ਮੈਂ ਸੁਣਿਆ ਭਾਈ ਛਾਹ ਕੇ ਸਲੂਟ ਹੈ ਬਹੁਤ ਵਧੀਆ ਕੰਮ ਤੇ ਦੌੜ ਫਿਟੇ ਮੇ ਤੁਹਾਡਾ ਤੁਹਾਡੇ ਸਾਰੇ ਬੰਦਿਆਂ ਦਾ ਯੋਧੇ ਨਿਹੱਥੀ ਦੇ ਹੱਥ ਚੱਕਦੇ ਔਰਤਾਂ ਦੇ ਦੇ ਹੱਥ ਚੱਕਦੇ ਬੱਚਿਆਂ ਦੇ ਨੇ ਚੱਕਦੇ ਤੁਸੀਂ ਨੂੰ ਸਮਝਾਣਾ ਸੀਗਾ ਕੰਪਲੇਨ ਕਰੋ ਕੌਮ ਤੇ ਸਾਰੇ ਦੁਨੀਆ ਮਾਨ ਕਰਦੀ ਉਹ ਕੰਮ ਕਰਕੇ ਦੇ ਵਿਚਾਰੇ ਐਨੇ ਤੁਸੀਂ ਵਹਿਲੇ ਹੋਗੇ ਕੌਣ ਨੱਚਰੀ ਕੌਣ ਛੋੜੇ ਕਪੜੇ ਪਾ ਰਹੇ ਨੂੰ ਜਾ ਕੇ ਮਾਰ ਦੋ ਵਾਹ ਜੀ ਵਾਹ ਤੁਹਾਨੂੰ ਐਨੀ ਦਲੇਰੀ ਹੈ ਬਹੁਤ ਸਾਰੇ ਹੋਰ ਅਤਿਆਚਾਰ ਹੋ ਰਹੇ ਦੁਨੀਆ ਚ ਜਾ ਕੇ ਜਾਓ ਸੰਭਾਲੋ ਜਾ ਕੇ ਯਾਰ ਕਿਹੜੇ ਪਾਸੇ ਤੁਸੀਂ ਤੁਰ ਪਏ ਕੰਮ ਰਹੇਗਾ ਸਾਡੀ ਦੁਨੀਆ ਚ ਕੇਸੀ ਬਈ ਇਨਫਲੂਐਂਸਰ ਨੂੰ ਫੜਾਂਗੇ ਜਿਹੜੇ ਗੰਦੇ ਕਪੜੇ ਪਾਉਂਦੀ ਹੈ ਜੀ ਉਹ ਗੰਦ ਬੋਲਦੀ ਹੈ ਫਲਾਣਾ ਬੋਲਦੀ ਹੈ ਕਮਲਕੌਰ ਉਹਦਾ ਨਾਮ ਹੈ ਕੰਚੇ ਦਾ ਉਹਨੂੰ ਚੱਕ ਕੇ ਸੀ ਮਰੜ ਕਰਦਾ ਸੋਧ ਸੋਧਾ ਲਾਤਾ ਵਾਹ ਸ਼ਾਬਾਸ਼ ਇਹ ਸਾਡੀ ਉਹ ਕੌਮ ਹੈ ਜਿਹੜੇ ਸੀ ਗੁਰੂ ਨਾਨਕ ਪਾਸ਼ਾ ਦੇ ਟਾਈਮ ਤੋਂ ਲੈ ਕੇ ਹੁਣ ਤੱਕ ਅਸੀਂ ਲੰਗਰ ਲਾਉਂਦੇ ਆਏ ਹਾਂ ਕੋਵਿਡ 'ਚ ਬੜੀ ਹੈਲਪ ਕੀਤੀ ਹੈ ਇਹ ਸੋਧੇ ਲਾਣੇ ਤੁਸੀਂ ਕੋਈ ਕਿਸ ਨੂੰ ਮਾਰੋ ਜਾ ਕੇ ਗੁੰਡਿਆਂ ਨੂੰ ਮਾਰੋ ਬਹੁਤ ਸਾਰੇ ਬਦਮਾਸ਼ ਕਿਉਂ ਮਰੇ ਪੰਜਾਬ 'ਚ ਚਲੋ ਮੈਂ ਵੀ ਤੁਹਾਡੇ ਨਾਲ ਬਦਮਾਸ਼ੀ ਕਰਦਾ ਇੱਕ ਔਰਤ ਨੂੰ ਦੋ ਨਿਆਂ ਸਿੰਘ ਮਾਰ ਰਿਹਾ ਵਾਹ ਜੀ ਵਾਹ ਐਦਾਂ ਹੀ ਕਰਦੇ ਰਹੋ ਔਰ ਕੌਮ ਦਾ ਨਾਮ ਨਾ ਹੋਰ ਉੱਤੇ ਲੈ ਕੇ ਜਾਇਓ ਤੁਸੀਂ ਇੱਕ ਪਾਸੇ ਸਾਡੇ ਭਗਤ ਸਿੰਘ ਸ਼ਹੀਦ ਜੀ ਨੇ ਜਿਹੜੇ ਆਪਣੀ ਕੁਰਬਾਨੀ ਦੇ ਕੇ ਗਏ ਨੇ ਦੇਸ਼ ਦੇ ਲਈ ਇੱਕ ਤੁਸੀਂ ਪਤਾ ਨਹੀਂ ਇੱਕ ਮਾਰ ਕੇ ਬੜਾ ਵੱਡਾ ਤੁਸੀਂ ਯਾਰ ਕੰਮ ਕਰਦਾ ਬੜਾ ਵੱਡਾ ਕਿ ਦਲੇਰੀ ਦਾ ਕੰਮ ਕੀਤਾ ਜੀ ਸੌਦਾ ਲਾਦਾ ਦੋ ਬੰਦਿਆਂ ਨੇ ਜਿਹੜੇ ਵਰਲਡ 'ਚ ਜਿੰਦੇ ਵੀ ਸਿੰਘ ਨੇ ਜਿੰਨੀ ਵੀ ਸਿੱਖਣੇ ਉਹ ਬੜੇ ਵੱਡੇ ਕੰਮ ਕਰਦੇ ਆ ਰਮੇ ਦੇਸ਼ ਲਈ ਸਾਰਿਆਂ ਦੇ ਉਹੀ ਚੰਗਾ ਕੰਮ ਕੀਤਾ ਵੀ ਸੁਧਾਰੋ ਭਰਾਵਾ ਆਪਣੇ ਆਪ ਨੂੰ ਦੁਨੀਆਂ 'ਚ ਹੋਰ ਬਥੇਰੇ ਕੰਮ ਹੈਗੇ ਨੇ ਔਰ ਇਸ ਤੋਂ ਵੀ ਜ਼ਿਆਦਾ ਗੰਦੇ ਗੰਦੇ ਲੋਕ ਪੰਜਾਬ 'ਚ ਬੈਠੇ ਨੇ ਠੀਕ ਹੈ ਗਲਤ ਹੈਗੀ ਐ ਚਾਰਜ ਪੇੜਾ ਮਾਰ ਦੋ ਕੰਪਲੇਨ ਕਰ ਦੋ ਵਾਰਨਿੰਗ ਦੇ ਦੋ ਅਸੀਂ ਜੀ ਸੌਦਾ ਲਾਤਾ ਔਰ ਅਸੀਂ ਸੌਦੇ ਹੀ ਲਾਵਾਂਗੇ ਦੋੜ ਫੇੜੇ ਮੋ ਤੁਹਾਡਾ ਔਰ ਮੈਂ ਪੰਜਾਬ ਸਰਕਾਰ ਔਰ ਸਪੈਸ਼ਲੀ ਭਗਵੰਤ ਮਾਨ ਸਾਹਿਬ ਨੂੰ ਮੈਂ ਰਿਕੁਐਸਟ ਕਰਦਾ ਕਿ ਤੁਸੀਂ ਇਹੋ ਜਿਹੇ ਬੰਦਿਆਂ ਤੇ ਕਾਬੂ ਕਰੋ ਤੇ ਮੈਂ ਪੰਜਾਬ ਸਰਕਾਰ ਨੂੰ ਕਹੂੰਗਾ ਤੁਸੀਂ ਇਹੋ ਜਿਹੇ ਬੰਦਿਆਂ ਨੂੰ ਰੋਕ ਲਗਾਓ ਸਾਡਾ ਕੋਈ ਹੱਕ ਨਹੀਂ ਬਣਦਾ ਕਿਸ ਦੀ ਜਾਨ ਲਈ ਉਹਦੇ ਲਈ ਪੁਲਿਸ ਬੈਠੀ ਹੈ ਕਾਨੂੰਨ ਬੈਠਾ ਹੈ ਆਪਣੇ ਹੱਥ ਚ ਕਾਨੂੰਨ ਲਈ ਜਾਓ ਤੁਸੀਂ ਸੋ ਪਲੀਜ਼ ਤੇ ਤੁਸੀਂ ਸਹੀ ਡੰਗ ਨਾਲ ਸੀਰੀਅਸ ਵੇਨੈਸ ਤੁਸੀਂ ਚੈੱਕ ਕਰੋ ਕਿ ਹੋਇਆ ਕੀ ਹੈ ਔਰ ਕਿਉਂ ਹੋਇਆ ਤੇ ਮੈਂ ਬਾਬਾ ਹਰਜੀਤ ਸਿੰਘ ਜੀ ਦੇ ਨਾਲ ਕਿ ਤੁਸੀਂ ਜੋ ਵੀ ਸਟੈਪ ਚੱਕ ਰਹੇ ਹੋ ਜੋ ਵੀ ਤੁਸੀਂ ਗੱਲ ਕਹਿ ਰਹੇ ਹੋ ਤੁਸੀਂ ਬਿਲਕੁਲ ਸਹੀ ਕਰ ਰਹੇ ਹੋ ਤੇ ਮੇਰੇ ਵੱਲੋਂ ਕੋਈ ਵੀ ਸੇਵਾ ਹੋਏਗੀ ਮੈਂ ਤੁਹਾਡੇ ਨਾਲ ਹਾਂ ਔਰ ਮੈਂ ਸੱਚਾਈ ਦੇ ਨਾਲ ਮੇਰਾ ਨਾਮ ਵੀ ਮਿਕਾ ਸਿੰਘ ਹੈ ਸਿੱਖ ਫੈਮਿਲੀ ਤੋਂ ਮੈਂ ਬਲੋਂਗ ਕਰਦਾ ਤੇ ਆਪਣੇ ਆਪ ਦੇ ਮੈਨੂੰ ਇੰਨਾ ਮਾਣ ਹੋ ਰਿਹਾ ਹੈ ਕਿ ਯਾਰ ਦੋ ਸਿੰਘਾਂ ਦੇ ਰਲ ਕੇ ਉਹ ਕੁੜੀ ਦਾ ਕਤਲ ਕਰਤਾ